ਸ਼ਾਂਤ ਕਰਤੇ। ਹਾਂ ਹਾਂ,
ਜਨਸ਼ੀ ਤੁਰਿਆ ਗਣਨਾਇਕੈ। ਆਪ ਵਸੂਲਾ ਹੋਇਆ ਤਿਉ ਲੋਕਾਂ ਤੇ ਖੁਣਸਾਇ ਕੈ।
ਐ ਸਮਝ ਲਓ ਜਿਹੜਾ ਗਿਆਨ ਦਾ ਹੈ ਨਾ ਪ੍ਰਚੰਡ ਰੂਪ, ਉਹ ਵਸੂਲਾ ਹੋ ਗਿਆ ਤਿੰਨਾਂ ਲੋਕਾਂ ਦੇ, ਤਿੰਨਾਂ ਲੋਕਾਂ ਦਾ ਐ ਹੋ ਗਿਆ ਪ੍ਰਚੰਡ ਦੇਵੀ ਦਾ ਸਰੂਪ। ਅੱਜ ਤਿੰਨਾਂ ਲੋਕਾਂ ਦਾ ਨਾਸ਼ ਕਰਕੇ ਜ਼ਮੀਨ ਦਾ ਭੋਗ ਪਾ ਦੇਣਾ, ਤਿੰਨੇ ਲੋਕਾਂ ਨੂੰ ਮੁਕਤੀ ਦਵਾ ਦੇਣੀ ਹੈ। ਅੱਜ ਤਿੰਨਾਂ ਲੋਕਾਂ ਦੇ ਜਿਹੜੇ ਬੈਠੇ ਨੇ ਲੋਕ ਇਕੱਠੇ ਹੋਏ ਰਾਖਸ਼, ਅੱਜ ਤਿੰਨਾਂ ਲੋਕਾਂ ਦੇ ਰਾਖਸ਼ਾਂ ਨੂੰ ਉਪਦੇਸ਼ ਕਰਕੇ ਤਿੰਨਾਂ ਲੋਕਾਂ ਨੂੰ ਅੱਜੇ ਛੁਟਕਾਰਾ ਦਵਾ ਦੇਣਾ। ਐਡੇ ਇਕੱਠ ਵਿੱਚ ਨਾਮ ਦਾ ਉਪਦੇਸ਼ ਦੇ ਦਈਏ, ਜੇ ਮੰਨ ਲੈਣ ਬਸ ਤਿੰਨ ਲੋਕ ਗਏ, ਫਿਰ ਤਿੰਨ ਲੋਕ ਕਿੱਥੇ ਰਹਿਣੇ ਨੇ? ਆਦਮੀ ਤਾਂ ਕੋਈ ਰਹਿੰਦਾ ਨਹੀਂ। ਉਹ ਗੱਲ ਕਹਿ ਰਹੇ ਨੇ
ਆਪ ਵਸੂਲਾ ਹੋਇਆ ਤਿਉ ਲੋਕਾਂ ਤੇ ਖੁਣਸਾਇ ਕੈ।
ਤਿੰਨ ਲੋਕ ਦਾ ਜਿਹੜਾ ਚੱਕਰ ਹੈ ਇਹਦੇ ਖਿਲਾਫ ਹੈ ਨਾ ਉਪਦੇਸ਼ ਸਾਰਾ। ਉਪਦੇਸ਼ ਤਿੰਨਾਂ ਲੋਕਾਂ ਦੇ ਨੂੰ ਸਮਾਪਤ ਕਰਨ ਦਾ ਹੀ ਹੈ, ਤਿੰਨਾਂ ਲੋਕਾਂ ਨੂੰ ਖਤਮ ਕਰਨ ਦਾ ਹੀ ਉਪਦੇਸ਼ ਹੈ। ਸਾਰੇ ਜੀਵ ਇੱਥੋਂ ਕੱਢ ਲੈਣੇ ਨੇ। ਹਾਂਜੀ,
ਰੋਸ ਸਿਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੇ।
ਕਿ ਤੁਸੀਂ ਤਾਂ ਸਾਰੀਆਂ ਗੱਲਾਂ ਤੁਹਾਡੀਆਂ ਤਿੰਨ ਲੋਕ ਦੇ ਵਿੱਚ ਦੀਆਂ ਨੇ, ਅਸੀਂ ਗੱਲ ਕਰਦੇ ਤਿੰਨ ਲੋਕ ਤੋਂ ਪਰੇ ਦੀ। ਜਿਹਨੂੰ ਤੁਸੀਂ ਪਰਮੇਸ਼ਰ ਕਹਿੰਦੇ ਉਹ ਤਿੰਨ ਲੋਕ ਤੋਂ ਪਰੇ ਰਹਿੰਦਾ, ਉਹਦੀ ਗੱਲ ਦੱਸੋ ਕਿਤੇ। ਤੁਹਾਡੀ ਲੜਾਈ ਅੰਦਰ ਦੀ ਹੈ ਸਾਰੀ, ਇਹ ਤਾਂ ਅੰਦਰ ਦੀ ਲੜਾਈ ਹੈ, ਕੌਣ ਬੜਾ ਕੌਣ ਛੋਟਾ। ਉੱਥੇ ਨਾ ਕੋਈ ਬੜਾ ਨਾ ਛੋਟਾ, ਉੱਥੇ ਦੀ ਗੱਲ ਕਰੋ। ਜੇ ਇੱਥੇ ਕੋਈ ਬੜਾ ਹੈ ਤਾਂ ਦਾਸ ਹੈ, ਉਹ ਜਥੇਦਾਰ ਨਹੀਂ ਹੈ, ਦਾਸ ਹੈ ਉਹ। ਜੇ ਜਥੇਦਾਰ ਵੀ ਹੈ ਤਾਂ ਨਾਲ ਦਾਸ ਹੈ ਉਹ। ਸਭ ਦਾ ਸਭ ਦਾ ਜੇ ਦਾਸ ਹੈ ਤਾਂ ਬੜਾ, ਜੇ ਸਭ ਦਾ ਜਥੇਦਾਰ ਹੈ ਉੱਪਰ ਹੈ ਫਿਰ ਉਹ ਰਾਖਸ਼ ਹੈ, ਫਿਰ ਉਹਦੀ ਬੁੱਧ ਭ੍ਰਿਸ਼ਟ ਹੈ। ਜੇ ਆਪਣਾ ਨੂੰ ਬੜਾ ਸਮਝਦਾ ਨਾ, ਆਪ ਨੂੰ ਕੋਈ ਸਮਝੇ ਉੱਚਾ, ਸੋਈ ਗਣੀ ਸਭ ਤੇ ਨੀਚਾ, ਫਿਰ ਉਹ ਨੀਚਾ, ਫਿਰ ਤਾਂ ਨੀਚਾ ਉਹ। Nanak ਸੇ ਨਾਲ ਅਸਲ ਖਰ ਜੇ ਬਿਨ ਗੁਣ ਗਰਭ।
ਗ੍ਰੰਥ।
ਕੀ ਗੁਣ ਹੈ ਤੁਹਾਡੇ 'ਚ ਜਥੇਦਾਰੀਆਂ ਜਥੇਦਾਰਾਂ 'ਚ? ਇੱਕ ਦੱਸੋ ਕਿਹੜਾ ਜਥੇਦਾਰ ਤੁਹਾਡਾ ਸੀ ਜਿਹਨੂੰ Gurmat ਦੀ ਸਮਝ ਸੀ, ਜਿੰਨੇ ਵੀ ਤੁਹਾਡੇ ਹੋਏ ਨੇ ਹੁਣ ਤੱਕ? ਇੱਕ ਦੱਸੋ।
Gurbani ਦੀ ਸਮਝ ਨਹੀਂ ਉੱਥੇ, ਉੱਥੇ ਕੀ ਕਰਨ ਨੂੰ ਬੈਠੇ? ਉਹਦਾ ਕੀ ਕੀ ਕਰਨ ਵਾਸਤੇ ਹੈ ਉਹ ਪੋਸਟ, ਕਾਹਦੇ ਵਾਸਤੇ ਹੈ? ਅਸਲ 'ਚ ਹਰਿਮੰਦਰ ਸਾਹਿਬ ਜੇ ਸਾਰਿਆਂ ਦਾ ਸ਼੍ਰੋਮਣੀ ਹੈ ਸੈਂਟਰ, ਕਾਹਦੇ ਵਾਸਤੇ ਹੈ? ਆਖਰੀ ਫੈਸਲਾ ਉਹਨੇ ਦੇਣਾ Gurmat ਕੀ ਹੈ। ਜੇ ਕਿਤੇ ਮਤਭੇਦ ਹੋ ਜਾ Gurmat ਦੀ ਕਿਸੇ ਪੰਕਤੀ ਤੇ, ਫੈਸਲਾ ਉਹਨਾਂ ਨੇ ਦੇਣਾ। ਉਹ ਵਿਦਵਾਨਾਂ ਦੇ ਪੁੱਛਦੇ ਨੇ, ਤੁਸੀਂ ਕਾਸ ਨੂੰ ਬੈਠੇ ਹੋ ਇੱਥੇ? ਤੁਸੀਂ ਵਿਦਵਾਨਾਂ ਦੀਆਂ ਕਮੇਟੀਆਂ ਬਣਾਉਂਦੇ ਹੋ ਬੜੇ, ਉਹਨਾਂ ਦੀ ਗੱਲ ਫਿਰ ਤੁਸੀਂ ਜੇ ਮੰਨਣੀ ਹੈ, ਫਿਰ ਤੁਸੀਂ ਤੁਹਾਡੇ ਕੋਲ ਵਡਿਆਈ ਕਾਹਦੀ ਹੈ? ਇਹਨੂੰ ਜਾਣਦੇ ਨਹੀਂ, ਸਭ ਜਾਣਦੇ ਨੇ। ਤੁਸੀਂ ਰਬੜ ਦੀਆਂ ਮੋਹਰਾਂ ਬੈਠੇ ਹੋ ਉੱਥੇ, ਜਿੱਥੇ ਮਰਜ਼ੀ ਕੋਈ ਲਾ ਦੇਵੇ ਸਿਆਸਤਦਾਨ ਤੁਹਾਡਾ, ਜੋ ਮਰਜ਼ੀ ਤੋਂ ਉੱਥੇ ਕਹਾ ਲਵੇ। ਫਿਰ ਤਾਂ ਸਪੀਕਰ ਹੋਏ, ਤੁਸੀਂ ਜੇ ਬੋਲਣਾ ਕਿਸੇ ਨੇ, ਸਪੀਕਰ ਵਿਚਾਰਾ ਕੀ ਕਰਦਾ ਹੁੰਦਾ? ਸਪੀਕਰ 'ਚ ਕੋਈ ਬੋਲ ਦੋ, ਉਹਨੇ ਤਾਂ ਸੁਣਾਉਣੀ ਸਪੀਕਰ ਨੇ ਆਵਾਜ਼, ਬਾਹਰ ਲੱਗਿਆ ਹੁੰਦਾ ਸਪੀਕਰ ਗੁਰਦੁਆਰੇ ਤੇ, ਬੋਲਣ ਵਾਲਾ ਤਾਂ ਕੋਈ ਹੋਰ ਹੁੰਦਾ। ਤੁਸੀਂ ਤਾਂ ਉਹ ਤੂੰ ਤੂੰ ਆ ਜਿਹੜਾ ਜਿਹਦੇ 'ਚ ਆਵਾਜ਼ ਆਉਂਦੀ ਹੁੰਦੀ ਹੈ ਬਾਹਰ, ਬੋਲਣ ਵਾਲਾ ਕੋਈ ਹੋਰ ਹੈ ਤੁਹਾਡੇ 'ਚ। ਅੱਗੇ ਤੂੰ ਤੂੰ ਕਹਿੰਦੇ ਹੁੰਦੇ ਤੇ ਜਿਹੜੇ ਬਾਹਰ ਹੁੰਦੇ ਨੇ, ਆ ਜਿਹੜੇ ਬਾਹਰ ਨੇ ਸਪੀਕਰ ਲੱਗੇ ਨਾ, ਜਿਹਨਾਂ 'ਚ ਆਵਾਜ਼ ਆਉਂਦੀ ਹੈ, ਉਹਨੂੰ ਤੂੰ ਤੂੰ ਕਹਿੰਦੇ ਹੁੰਦੇ ਤੇ ਅੱਗੇ ਇਹ ਜੇ ਤੂੰ ਤੂੰ ਤੁਸੀਂ ਹੋ।
ਰੋ
ਇਹ ਕਹਿੰਦੇ ਨੇ ਸਾਡੀ ਇੱਜ਼ਤ, ਤੁਹਾਡੀ ਇੱਜ਼ਤ ਕਰੂ ਕੌਣ? ਇੱਜ਼ਤ ਹੁੰਦੀ ਹੈ ਗੁਣਾਂ ਨਾਲ, ਬਿਨਾਂ ਗੁਣਾਂ ਤੇ ਨਹੀਂ ਹੁੰਦੀ ਇੱਜ਼ਤ। ਨਾ ਤੁਸੀਂ ਇੱਜ਼ਤ ਤੇ ਲੈਣਾ ਕੀ ਹੈ? ਤੁਸੀਂ ਪੈਸੇ ਇਕੱਠੇ ਕਰੋ, ਬਾਹਰ ਚਲੇ ਜਾਓ, ਬਥੇਰੇ ਲੋਕ ਨੇ ਪੈਸੇ ਦੇਣ ਵਾਲੇ ਤੁਹਾਨੂੰ। ਇਹ ਕੰਮ ਤੁਹਾਡਾ ਹੈਗਾ, ਇਹਦੇ ਨਾਲ ਇੱਜ਼ਤ ਹੈ ਸੰਸਾਰ ਦੀ, ਸੰਸਾਰ ਦੀ ਇੱਜ਼ਤ ਹੀ ਹੈ। ਹਾਂਜੀ,
ਰੋਹ ਸਧਾਈਆ ਚੱਕਰ ਪਾਣ, ਕਰ ਨਿੰਦਾ ਖੜਗ ਉਠਾਏ ਕੇ।
ਰੋਜ਼ ਸਦਾਈਆਂ ਪੂਰੀ ਰੋਹ ਦੇ ਵਿੱਚ ਗੱਲ ਕਰ ਰਹੀ ਹੈ, ਕੜਕ ਕੇ ਸਾਰਿਆਂ ਤੇ ਹਾਵੀ ਹੈ, ਕਮਾਂਡ ਦੇ ਥੱਲੇ ਹੈ ਸਭ।
ਚੱਕਰਪਾਨ ਚੱਕਰਪਾਨ
ਚੱਕਰ ਪਾਨ
ਰੋਹ ਸਧਾਈਆਂ ਚੱਕਰਪਾਨ,
ਰੋ ਆ, ਚੱਕਰ ਪਾਨ ਕੀ ਹੈ? ਇਹ ਚੱਕਰ ਹੈ ਤੇ ਨਾ ਇਹ ਜਿਹੜਾ ਜੰਮਣ ਮਰਨ ਦਾ ਚੱਕਰ ਹੈ, ਜੰਮਣ ਮਰਨ ਦੇ ਚੱਕਰ ਤੇ ਇੰਨਾ ਕ੍ਰੋਧ ਨਾਲ ਵਰਸ ਰਹੀ ਹੈ, ਗੁੱਸੇ ਨਾਲ ਵਰਸ ਰਹੀ ਹੈ ਕੱਟਣ ਵਾਸਤੇ। ਉਹੀ ਹੈ, ਤਾਂ ਹੀ ਤਿੰਨ ਲੋਕ ਤੋਂ ਖਹਿੜਾ ਖਤਮ ਹੋਣੇ ਨੇ।
ਕਰ ਨਿੰਦਾ ਖੜਗ ਉਠਾਏ ਕੇ।
ਕਰ ਨੰਦਾ, ਨੰਦਾ ਨਹੀਂ ਹੈ ਲਫ਼ਜ਼, ਗਲਤ ਹੈ, ਨੰਦਾ ਲਫ਼ਜ਼ ਹੈ, ਸਿਆਰੀ ਨਹੀਂ ਹੈ ਇੱਥੇ। ਨੰਦਾ, ਨੰਦਾ ਦੁਰਗਾ ਦਾ ਨਾਮ ਹੈ, ਨੰਦ ਹੈ ਨਾ ਨੰਦ, ਨੰਦ ਕੋ ਨੰਦਨ, ਇਹ ਇਸਤਰੀ ਲਿੰਗ ਨੰਦ ਦੇ ਵਾਸਤੇ ਲਫ਼ਜ਼ ਹੈ। ਨੰਦ ਦਾ ਕ੍ਰਿਸ਼ਨ ਦਾ ਪਿਓ, ਇਹ ਹੈ ਕ੍ਰਿਸ਼ਨ ਦੀ ਮਾਂ। ਮਾਤਾ ਨਹੀਂ ਕਹਿ ਰਿਹਾ ਸੰਸਾਰਿਆਂ ਨੂੰ, ਫਿਰ ਨੰਦਾ ਹੈ ਇਹਦਾ ਨਾਮ, ਉਹ ਨੰਦ ਹੈ ਨਾ। ਤੁਮ ਜੋ ਕਹਤੇ ਨੰਦ ਕੋ ਨੰਦਨ, ਨੰਦ ਸੁਨੰਦਨ ਕਾ ਖੋਰੇ, ਉਹ ਨੰਦ ਦੀ ਇਸਤਰੀ ਲਿੰਗ ਲਫ਼ਜ਼ ਹੈ, ਉਹਦਾ ਨੰਦ ਆਇਆ ਹੋਇਆ ਉੱਥੇ, ਨੰਦਾ ਲਫ਼ਜ਼ ਹੈ।
ਨੰਦਾ ਕਰ ਨੰਦਾ ਖੜਗ ਉਠਾਏ ਕੇ,
ਨਿੰਦਾ ਲਿਖ ਦਿੱਤਾ ਕਿਸੇ ਨੇ ਵੀ ਉਹਨਾਂ ਦੀ ਨਿੰਦਿਆ, ਨਿੰਦਿਆ ਕੀ ਕਰਨੀ, ਵਿਚਾਰੇ ਚੁੱਪ ਹੋਏ ਤਾਂ ਬੈਠੇ ਨੇ ਉਹ। ਨਾਲੇ ਨਿੰਦਿਆ ਦਾ Gurbani ਕਹਿੰਦੀ ਹੋਣੀ, ਨਿੰਦਾ ਭਲੀ ਕਿਸੇ ਕੀ ਨਾ,
ਕਿਸੇ ਕੀ ਨਹੀਂ।
ਨਿੰਦਿਆ ਕੀ ਕਰਨੀ ਹੈ? ਸੱਚ ਬੋਲਣ ਵਾਲਾ ਨਿੰਦਿਆ ਨਹੀਂ ਕਰਦਾ ਹੁੰਦਾ। ਨਿੰਦਾ ਲਫ਼ਜ਼ ਹੈ, ਸਿਆਰੀ ਗਲਤ ਲੱਗੀ ਹੋਈ ਹੈ। ਕਰ ਨੰਦਾ ਕਰ ਹੱਥ ਵਿੱਚ, ਦੇਖੋ ਕਰ ਕਰ ਹੱਥ ਵਿੱਚ, ਕਰ ਦਾ ਦੂਆ ਲਫ਼ਜ਼ ਕਰ ਜੇ ਹੁੰਦਾ ਸਿਆਰੀ ਹੁੰਦੀ ਰਾਰੇ ਨੂੰ, ਰਾਰੇ ਨੂੰ ਸਿਆਰੀ ਹੈ।
ਨੰਦਾ ਖੜਗ ਉਠਾਏ ਕੇ ਨਾ
ਫਿਰ ਜੇ ਰਾਰੇ ਨੂੰ ਸਿਆਰੀ ਹੁੰਦੀ ਤਾਂ ਕਰਕੇ ਨਿੰਦਿਆ, ਫਿਰ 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 ਨਿੰਦਿਆ ਹੁੰਦਾ। ਜੇ ਕਰ ਮੁਕਤ ਹੈ ਤਾਂ ਕਰ ਦਾ ਮਤਲਬ ਹੱਥ, ਕਰ ਨੰਦਾ ਖੜਗ ਉਠਾਏ ਗਏ, ਦੇਵੀ ਨੇ ਖੜਗ ਹੱਥ ਹੀ ਲਈ ਹੋਈ ਹੈ।
ਉਠਾਏ ਕੇ।
ਖੜਕਾ ਦੀ ਗਿਆਨ ਖੜਗ, ਗਿਆਨ ਖੜਗ। ਹਾਂ,
ਅੱਗੇ ਰਾਖਸ਼ ਬੈਠੇ ਰੋਹਲੇ, ਤੀਰੀ ਤੇਗੀ ਛਹਿਬਰ ਲਾਏ ਕੇ।
ਅੱਗੇ ਰਾਖਸ਼ ਵੀ ਬੈਠੇ ਨੇ ਰੋਲ ਹੈ, ਉਹ ਵੀ ਤੀਰਾਂ ਤੇਗਾਂ ਦੀ ਸ਼ਹਿਬਰ ਲਾ ਕੇ
ਪਕੜ ਪਛਾੜੇ ਰਾਖਸ਼ਾਂ ਦਲ ਦੈਤਾਂ ਅੰਦਰ ਜਾਏ ਕੇ,
ਪਕੜ ਪਕੜ ਕੇ ਪਛਾੜ ਦੇ ਦਲ ਦੇ ਵਿੱਚ ਵੜ ਕੇ ਨਾ ਕੱਲੇ ਕੱਲੇ ਦੇ ਸਵਾਲਾਂ ਦੇ ਜਵਾਬ ਇਹੋ ਜਿਹੇ ਦਿੱਤੇ, ਐ ਸਮਝ ਲਓ ਇੱਕੋ ਹੀ ਜਵਾਬ ਐਸਾ ਦਿੱਤਾ, ਉਹ ਪਛਾੜ ਕੇ ਪਛਾੜ ਦਿੱਤਾ, ਜਾਣੀ ਧਰਤੀ ਤੇ ਮਾਰਿਆ ਪਟਕਾ ਕੇ,
ਦਲ ਦੈਤਾਂ ਅੰਦਰ ਜਾਏ ਕੇ।
ਦਲ ਦੈਤਾਂ ਅੰਦਰ ਜਾਏ ਕੇ ਪਕੜ ਪਛਾੜੇ।
ਬਹੁ ਕੇਸੀ ਪਕੜ ਪਛਾੜੀਆਂ,
ਬਹੁਤ ਕੇਸ ਸੀ, ਬਹੁਤੇ ਸਾਰੇ ਕੇਸਾਂ ਤੋਂ ਫੜ ਕੇ ਐਸੇ ਮਾਰੇ
ਤਿਨ ਅੰਦਰ ਧੂਮ ਰਚਾਏ ਕੇ।
ਤੇ ਅੰਦਰ ਧੂਮ ਮਚਾਏ ਕੇ ਕੇਸਾਂ ਤੋਂ ਫੜ ਕੇ ਪਟਕ ਤੇ। ਉਹ ਜਿਵੇਂ ਕਹਿੰਦਾ ਮੋਦੀ ਤੋਂ ਫੜ ਲਿਆ, ਸਿਰ ਤੋਂ ਹੀ ਫੜ ਲਿਆ, ਉਹ ਗੱਲ ਜਿੱਥੋਂ ਸ਼ੁਰੂ ਕੀਤੀ ਉੱਥੋਂ ਹੀ ਫੜ ਲਈ। ਤੂੰ ਤਾਂ ਗੱਲ ਹੀ ਗਲਤ ਬੋਲ ਰਿਹਾ, ਤੈਨੂੰ ਪਤਾ ਹੀ ਨਹੀਂ ਹੈ ਬੋਲਣਾ ਕੀ ਹੈ। ਕੇਸੀ ਪਕੜ ਪਛਾੜੀਆਂ ਤੈਨੂੰ ਅੰਦਰ ਧੂਮ ਮਚਾਏ ਕੇ ਵੱਡੇ ਵੱਡੇ ਚੁਣ ਸੂਰਮੇ ਗਏ ਕੋਟੀ ਦਏ ਚਲਾਏ ਕੇ ਰਣਕਾਲੀ ਗੁੱਸਾ ਖਾਏ ਕੇ। ਉਸ ਵੀਰ ਰਸ ਵਿੱਚ ਯੁੱਧ ਕੀਤਾ। ਫਿਰ ਐਸਾ ਜਵਾਬ ਦਿੱਤਾ, ਇੱਕ ਦੇ ਵਿੱਚ ਧੁੱਸ ਕਰਤਾ, ਬੇਇੱਜ਼ਤੀ ਕਰਤੀ, ਜਲੀਲ ਕਰਤਾ, ਕੱਲੇ ਕੱਲੇ ਚੁੱਪ ਕਰ ਗਏ ਸਾਰੇ। ਇਹ ਜਿਹੜੇ ਭਰਮ ਗਿਆਨੀ ਸੀ, ਜਿਹੜੇ ਭਰਮ ਵਟਾਉਣ ਆਏ ਹੋਏ ਸੀ, ਭਰਮ ਤੁਹਾਡਾ ਜਾਵੇ ਕਿਵੇਂ?
ਗਲਤ ਸਵਾਲ ਨੇ ਲਈ ਬੈਠੇ, ਸਵਾਲ ਇਹ ਗਲਤ ਲਈ ਬੈਠੇ ਨੇ। ਹਾਂਜੀ,
ਪੌੜੀ। ਦੋਹਾਂ ਕੰਧਾਰਾਂ ਮੂੰਹ ਜੁੜੇ ਅਨੀਆਰਾਂ ਚੋਈਆਂ।
ਫਿਰ ਉੱਠ ਖੜੇ, ਦੋਵਾਂ ਕੰਧਾਰਾਂ ਮੂੰਹ ਜੁੜੇ ਅਣਿਆਰਾਂ ਚੋਈਆਂ। ਕੁਛ ਫੇਰ ਅਜੋ ਸੁਣ ਕੇ ਵੀ ਜਿਹੜੇ ਹੁੰਦੇ ਨਾ ਪਰਮ ਗਿਆਨੀ, ਉਹ ਜੋ ਮਰਜ਼ੀ ਸੁਣ ਲੈਣ, ਉਹਨੇ ਕਿਹੜਾ ਸਾਰਾ ਹੀ ਸਮਝ ਚ ਆਉਂਦਾ ਉਹਨਾਂ ਦੇ, ਕਿਹੜਾ ਮੰਨ ਲੈਂਦੇ ਨੇ ਇੱਕਦਮ। ਇੰਨੀ ਬੁੱਧੀ ਉਹਨਾਂ ਕੋਲ ਹੁੰਦੀ ਕਿੱਥੇ ਹੈ। ਫਿਰ ਉਹ ਜਿਹੇ ਸਵਾਲ ਜਿਵੇਂ ਉਹ ਸਿੱਧ ਕੀ ਕਰਦੇ ਨੇ, ਜਿਹੜੇ ਜਵਾਬ ਦਿੱਤੇ ਨੇ ਉਹੀ ਸਵਾਲ ਫੇਰ ਕਰ ਦਿੰਦੇ ਨੇ। ਜਿਹੜੇ ਸਵਾਲ ਡਿਸਕਸ ਹੋ ਕੇ ਜਵਾਬ ਦਿੱਤਾ, ਜਾ ਕੇ ਫੇਰ ਉਹੀ ਸਵਾਲ ਕਰ ਦਿੰਦੇ ਸਿੱਧ ਗੋਸ਼ਟ ਵਿੱਚ।
ਸਿੱਧ ਗੋਸ਼ਟ 'ਚ
ਇਹ ਵੀ ਇਹੀ ਕਰਦੇ ਨੇ। ਔਰ ਇੱਥੇ ਆਮ ਪਬਲਿਕ ਦੇ ਵਿੱਚ ਦੇਖਿਆ ਜਾਂਦਾ ਆਉਂਦੇ ਨੇ, ਉਹੀ ਸਵਾਲ ਫੇਰ ਕਰ ਦਿੰਦੇ ਨੇ ਥੋੜੇ ਚਿਰ ਬਾਅਦ। ਉਹ ਤੈਨੂੰ ਹੁਣ ਤਾਂ ਜਵਾਬ ਦਿੱਤਾ ਇਹਦਾ, ਉਹਦਾ ਰੂਪ ਹੋਰ ਹੋਰ ਰੂਪ 'ਚ ਕਰ ਦਿੰਦੇ ਨੇ। ਜਵਾਬ ਉਹਦਾ ਆਇਆ ਹੁੰਦਾ ਵਿੱਚ, ਸਵਾਲ ਉਹੀ ਹੁੰਦਾ, ਜਵਾਬ ਵੀ ਉਹੀ ਹੁੰਦਾ, ਰੂਪ ਦਾ ਫਰਕ ਹੁੰਦਾ।
ਸਵਾਲ ਉਹੀ ਹੁੰਦਾ।
ਹਾਂਜੀ,
ਤੂਹੂ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ।
ਤੂੰ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ, ਉਹਨਾਂ ਨੇ ਵੀ ਆਪਣੇ ਵਾਰ ਕਰਤੇ ਆ ਕੇ।
ਹੂਰਾਂ ਸਰਨਤ ਬੀਜ ਨੂੰ ਘੱਤ ਘੇਰ ਖਲੋਈਆਂ।
ਹੂਰਾਂ ਸ਼ਰਣਵਤ ਬੀਜ ਨੂੰ ਘੱਤ ਕੇ ਖੜੋਈਆਂ। ਇਹ ਜਿਹੜੀਆਂ ਸੀ ਨਾ, ਜਿਨ੍ਹਾਂ ਨੇ ਹੁਣ ਹਮਲਾ ਕੀਤਾ, ਇਹ ਜ਼ਿਆਦਾ ਗਿਆਨਵਾਨ ਨੇ।